ਕਾਸ਼ ਸੜਕਾਂ ਦੀ ਤਰ੍ਹਾਂ ਜ਼ਿੰਦਗੀ ਦੇ ਰਾਹ ਤੇ ਵੀ ਲਿਖਿਆ ਹੁੰਦਾ ਕਿ ਅੱਗੇ ਖਤਰਨਾਕ ਮੋੜ ਹੈ, ਜਰਾ ਸੰਭਲ ਕੇ। ਕਦੇ-ਕਦੇ ਬਸ ਐਨਾ ਹੀ ਦਿਲ ਕਰਦਾ ਹੈ ਕਿ ਕੋਈ ਹੋਵੇ ਜੋ ਹੌਲੀ ਜਿਹੀ ਕੋਲ ਆਵੇ ਤੇ ਮੋਢੇ ਤੇ ਹੱਥ ਰੱਖੇ ਤੇ ਚੁੱਪਚਾਪ ਨਾਲ ਬੈਠੇ, ਨਾ ਕੋਈ ਸਵਾਲ ਨਾ ਕੋਈ ਜਵਾਬ, ਬਸ ਸਾਥ ਹੋਣ ਦਾ ਅਹਿਸਾਸ ਦੇਵੇ। ਮਾਂ-ਬਾਪ ਤੋਂ ਬਿਹਤਰ ਇਹ ਕੌਣ ਕਰ ਸਕਦਾ। ਬਚਪਨ ਚੋਂ ਭੀੜ ਦੀ ਵਜ੍ਹਾ ਕਰਕੇ ਮੰਦਰਾਂ ਚੋਂ ਈਸ਼ਵਰ ਦੇ ਦਰਸ਼ਨ ਨਹੀਂ ਹੋ ਪਾਉਂਦੇ ਸੀ, ਤਾਂ ਪਿਤਾ ਜੀ ਮੋਢਿਆਂ ਤੇ ਚੁੱਕ ਕੇ ਦਰਸ਼ਨ ਕਰਵਾਉਂਦੇ ਸੀ। ਤਦ ਇੰਨਾ ਨਹੀਂ ਸੀ ਪਤਾ ਕਿ ਜਿਨ੍ਹਾਂ ਨੇ ਮੋਢਿਆਂ ਤੇ ਚੁੱਕਿਆ ਉਹੀ ਤਾਂ ਰੱਬ ਹੈ। ਇੱਕ ਛੋਟੀ ਜਿਹੀ ਬੱਚੀ ਆਪਣੇ ਪਿਤਾ ਦੇ ਨਾਲ ਜਾ ਰਹੀ ਸੀ। ਉਹ ਇੱਕ ਪੁਲ ਦੇ ਥੱਲਿਓਂ ਗੁਜ਼ਰੇ। ਨਦੀ ਦਾ ਵਹਾਅ ਬਹੁਤ ਤੇਜ਼ ਸੀ। ਪਿਤਾ ਨੇ ਕਿਹਾ, ਡਰੋ ਨਾ ਬੇਟੀ, ਮੇਰਾ ਹੱਥ ਫੜ ਲਓ। ਬੇਟੀ ਨੇ ਕਿਹਾ, ਨਹੀਂ ਪਾਪਾ, ਤੁਸੀਂ ਮੇਰਾ ਹੱਥ ਫੜ ਲਓ। ਪਿਤਾ ਨੇ ਮੁਸਕਰਾ ਕੇ ਕਿਹਾ, ਮੈਂ ਤੇਰਾ ਹੱਥ ਫੜਾਂ ਜਾਂ ਤੂੰ ਮੇਰਾ ਹੱਥ ਫੜੇ, ਗੱਲ ਤਾਂ ਇੱਕੋ ਹੀ ਏ, ਕੀ ਫਰਕ ਪੈਂਦਾ ਏ? ਬੱਚੀ ਨੇ ਕਿਹਾ, ਪਾਪਾ, ਜੇਕਰ ਮੈਂ ਤੁਹਾਡਾ ਹੱਥ ਫੜਾਂ, ਕੁਝ ਹੋ ਜਾਵੇ, ਸ਼ਾਇਦ ਮੈਂ ਤੁਹਾਡਾ ਹੱਥ ਛੱਡ ਦੇਵਾਂ, ਤੇ ਜੇਕਰ ਤੁਸੀਂ ਮੇਰਾ ਹੱਥ ਫੜਿਆ ਤਾਂ ਮੈਂ ਜਾਣਦੀ ਹਾਂ ਕੁਝ ਵੀ ਹੋ ਜਾਏ, ਪਰ ਤੁਸੀਂ ਮੇਰਾ ਹੱਥ ਕਦੇ ਨਹੀਂ ਛੱਡੋਗੇ। ਸੱਚ ਹੈ, ਬੱਚੇ ਸਾਥ ਛੱਡ ਦਿੰਦੇ ਨੇ, ਪਰ ਮਾਂ-ਬਾਪ ਕਦੇ ਸਾਥ ਨਹੀਂ ਛੱਡਦੇ। ਬੜਾ ਗਰੂਰ ਸੀ ਛੱਤ ਨੂੰ ਛੱਤ ਹੋਣ ਦਾ। ਇੱਕ ਮੰਜ਼ਿਲ ਹੋਰ ਕੀ ਬਣੀ, ਛੱਤ ਫਰਸ਼ ਹੋ ਗਈ। ਨਾ ਕਰਨਾ ਕਦੇ ਗਰੂਰ ਆਪਣੇ ਆਪ ਤੇ ਐ ਇਨਸਾਨ, ਰੱਬ ਨੇ ਤੇਰੇ ਤੇ ਮੇਰੇ ਵਰਗੇ ਕਈਆਂ ਨੂੰ ਮਿੱਟੀ ਤੋਂ ਬਣਾ ਕੇ ਮਿੱਟੀ ਵਿੱਚ ਮਿਲਾ ਦਿੱਤਾ ਈ। ਇਸ ਤੋਂ ਬੁਰਾ ਹੋਰ ਕੀ ਹੋਵੇਗਾ ਕਿ ਮਨ ਮੇਰਾ ਹੋਵੇ ਤੇ ਮੇਰੇ ਹੀ ਵੱਸ ਚੋਂ ਨਾ ਹੋਵੇ। ਆਪਣੀਆਂ ਉਮੀਦਾਂ ਨੂੰ ਨਹੁੰਆਂ ਦੇ ਜਿੰਨੀ ਹੀ ਅਹਿਮੀਅਤ ਦਿਓ। ਜਦੋਂ ਵੀ ਹੱਦ ਤੋਂ ਜ਼ਿਆਦਾ ਵਧਣ ਲੱਗੇ ਤਾਂ ਉਹਨਾਂ ਨੂੰ ਕੱਟ ਦਿਓ। ਰੇਸ ਚੋਂ ਜਿੱਤਣ ਵਾਲਾ ਘੋੜਾ ਨਹੀਂ ਜਾਣਦਾ ਕਿ ਕਾਮਯਾਬੀ ਕੀ ਹੁੰਦੀ। ਉਹ ਭੱਜਦਾ ਹੈ ਤਾਂ ਬਸ ਆਪਣੇ ਮਾਲਕ ਤੋਂ ਮਿਲਣ ਵਾਲੀ ਤਕਲੀਫ ਦੀ ਵਜ੍ਹਾ ਕਰਕੇ। ਜੇਕਰ ਤੁਸੀਂ ਵੀ ਕਦੇ ਆਪਣੇ ਆਪ ਨੂੰ ਤਕਲੀਫ ਵਿੱਚ ਪਾਓ ਤਾਂ ਸਮਝ ਲੈਣਾ ਕਿ ਤੁਹਾਡਾ ਮਾਲਕ ਯਾਨੀ ਕਿ ਈਸ਼ਵਰ ਇਹੋ ਚਾਹੁੰਦਾ ਏ ਕਿ ਤੁਹਾਡੀ ਜਿੱਤ ਹੋਵੇ।
ਕ੍ਰੋਧ ਇੱਕ ਅਜਿਹੀ ਚੀਜ਼ ਹੈ, ਕ੍ਰੋਧ ਇੱਕ ਅਜਿਹੀ ਚੀਜ਼ ਹੈ ਜਿਸ ਵਿੱਚ ਫਸਦੇ ਵੀ ਤੁਸੀਂ ਹੋ, ਉਲਝਦੇ ਵੀ ਤੁਸੀਂ ਹੋ, ਪਛਤਾਉਂਦੇ ਵੀ ਤੁਸੀਂ ਹੋ ਤੇ ਪਿਛੜਦੇ ਵੀ ਤੁਸੀਂ ਹੋ। ਕ੍ਰੋਧ ਦਾ ਆਪਣਾ ਪੂਰਾ ਖਾਨਦਾਨ ਹੁੰਦਾ ਏ। ਕ੍ਰੋਧ ਦੀ ਭੈਣ ਏ ਜਿੱਦ, ਕ੍ਰੋਧ ਦੀ ਪਤਨੀ ਏ ਹਿੰਸਾ, ਕ੍ਰੋਧ ਦੇ ਵੱਡੇ ਭਰਾ ਦਾ ਨਾਮ ਏ ਹੰਕਾਰ, ਮਾਂ ਹੈ ਲਾਪਰਵਾਹੀ ਤੇ ਬਾਪ ਦਾ ਨਾਂ ਹੈ ਡਰ। ਨਿੰਦਾ ਤੇ ਚੁਗਲੀ ਕ੍ਰੋਧ ਦੀਆਂ ਬੇਟੀਆਂ ਨੇ, ਇੱਕ ਮੂੰਹ ਦੇ ਕੋਲ ਰਹਿੰਦੀ ਤੇ ਦੂਜੀ ਕੰਨ ਦੇ ਕੋਲ। ਈਰਖਾ ਇਸ ਖਾਨਦਾਨ ਦੀ ਨੱਕ ਚੜ੍ਹੀ ਨੂੰਹ ਹੈ ਤੇ ਪੋਤੀ ਏ ਨਫ਼ਰਤ, ਜੋ ਸਦਾ ਨੱਕ ਦੇ ਕੋਲ ਰਹਿੰਦੀ ਹੈ। ਕ੍ਰੋਧ ਦੇ ਪੂਰੇ ਖਾਨਦਾਨ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ। ਇੱਕ ਕਰਜ਼ ਜੋ ਹਰ ਦਮ ਸਵਾਰ ਰਹਿੰਦਾ ਏ, ਉਸ ਮਾਂ ਦਾ ਪਿਆਰ ਸਭ ਤੇ ਉਦਾਰ ਰਹਿੰਦਾ ਏ। ਜਦੋਂ ਤੱਕ ਆਪਣਿਆਂ ਤੋਂ ਠੋਕਰ ਨਾ ਮਿਲੇ, ਇਨਸਾਨ ਹੋਸ਼ ਚੋਂ ਨਹੀਂ ਆਉਂਦਾ।